ਹਾਂਜੀ ਬੇਟਾ, ਨਾਇੰਥ ਦੇ ਪਿਆਰੇ ਵਿਦਿਆਰਥੀਓ, ਬੇਟਾ ਦੇਖੋ, ਆਪਣਾ ਪਹਿਲੀ ਵਰਕਸ਼ੀਟ ਦਾ ਸੋਲੂਸ਼ਨ ਤੁਸੀਂ ਆਪਣੇ ਚੈਨਲ ਦੇ ਉੱਤੇ ਦੇਖ ਲਿਆ ਹੋਊਗਾ। ਜੇ ਨਹੀਂ ਵੇਖਿਆ ਤਾਂ ਉਹ ਵਾਲੀ ਵੀਡੀਓ ਵੀ ਜ਼ਰੂਰ ਦੇਖਿਓ, ਕਿਉਂਕਿ ਜਿਹੜਾ ਤੁਹਾਡਾ ਪਹਿਲਾ ਟੈਸਟ ਹੋਣਾ, ਫਸਟ ਟੈਸਟ ਹੋਣਾ, ਉਹ ਇਹਨਾਂ ਦੋਨਾਂ ਵਰਕਸ਼ੀਟਾਂ ਦੇ ਵਿੱਚੋਂ ਆਉਣਾ। ਵਿੱਚੋਂ ਦਾ ਮਤਲਬ ਇਦਾਂ ਦਾ ਟੈਸਟ ਹੋਣਾ, ਜਮਾ ਐ ਨਹੀਂ ਤਾਂ ਐਗਜ਼ੈਕਟ ਇਹੀ ਹੋਊਗਾ। ਕਈ ਬੱਚੇ ਕਹਿੰਦੇ ਵੀ ਇੱਦਾਂ ਇਹੀ ਹੋਊਗਾ, ਇਦਾਂ ਮਾੜਾ ਮੋਟਾ ਰਕਮਾਂ ਚੇਂਜ ਹੁੰਦੀਆਂ ਨੇ। ਤੇ ਤੁਸੀਂ ਵਧੀਆ ਤਿਆਰੀ ਕਰਨੀ ਹੈ ਤਾਂ ਇਹਦੇ ਨਾਲ ਏਟਥ ਤੇ ਸੈਵਨਥ ਤੇ ਟੈਂਥ ਦੀਆਂ ਵੀਡੀਓ ਵੀ ਤੁਸੀਂ ਨਾਲ ਦੇਖ ਸਕਦੇ ਹੋ, ਕਿਉਂਕਿ ਉਹਨਾਂ ਤੇ ਇਹਨਾਂ ਦੇ ਸਵਾਲ ਲਗਭਗ ਸੇਮ ਨੇ, ਥੋੜ੍ਹੇ ਥੋੜ੍ਹੇ ਰਕਮਾਂ ਬਦਲੀਆਂ ਵੀਆਂ ਨੇ। ਤੁਹਾਡੀ ਤਿਆਰੀ ਵਧੀਆ ਹੋ ਜੂ ਜਿਹਨੇ ਵਧੀਆ ਤਿਆਰੀ ਕਰਨੀ ਹੈ। ਪਹਿਲਾ ਹੀ ਸਵਾਲ ਹੈ, ਪਲੇਸ ਵੈਲਿਊ ਆਫ ਪੰਜ ਤੇ ਪਲੇਸ ਵੈਲਿਊ ਆਫ ਛੇ ਦਾ ਕੀ ਕਰਨਾ ਆਪਾਂ ਨੇ? ਜੋੜ ਕਰਨਾ ਤੇ ਉਹਦੀ ਵੈਲਿਊ ਕਿਹਦੇ ਬਰਾਬਰ ਹੈ? ਸੱਤ ਗੁਣਾ a ਦੇ। ਪੁੱਛੀ ਕਾਹਦੀ ਵੈਲਿਊ ਹੈ? A ਦੀ। ਤੁਹਾਨੂੰ ਲੱਗਿਆ ਸਮਝ ਨਹੀਂ ਲੱਗਿਆ ਕੁਛ, ਮੈਨੂੰ ਪਤਾ ਜਿਵੇਂ ਮੈਂ ਬੋਲਿਆ, ਕਿਉਂਕਿ ਮੈਂ ਥੋੜਾ ਫਾਸਟ ਬੋਲਿਆ। ਹੁਣ ਆਪਾਂ ਨੂੰ ਤੁਹਾਨੂੰ ਸਲੋ ਸਲੋ ਸਮਝਾਉਣੇ ਆ। ਪੰਦਰਾਂ ਦੋ ਸੌ ਇੱਕ, ਇਹਦੇ 'ਚ ਪੰਜ ਦੀ ਵੈਲਿਊ ਕਿੰਨੀ ਹੈ? ਪਲੇਸ ਵੈਲਿਊ ਪੰਜ ਦੀ ਪਲੇਸ ਵੈਲਿਊ ਹੈ ਪੰਜ ਹਜ਼ਾਰ। ਕਿਉਂ? ਪੰਜ ਦੇ ਮਗਰਲੇ ਪਾਸੇ ਤਿੰਨ ਡਿਜਿਟ ਨੇ, ਜੋੜ। ਉਰੇ ਪਲੇਸ ਵੈਲਿਊ ਕਿਹਦੀ ਦੇਖਣੀ ਹੈ? ਛੇ ਦੀ। ਤਾਂ ਛੇ ਦੀ ਪਲੇਸ ਵੈਲਿਊ ਕਿੰਨੀ ਹੈ? ਛੇ ਸੌ, ਕਿਉਂਕਿ ਛੇ ਸੌ ਦੇ ਮਗਰ ਕਿੰਨਾ ਲੱਗਿਆ ਹੋਇਆ? ਦੋ ਡਿਜਿਟ ਨੇ, ਬਰਾਬਰ ਹੈ ਸੱਤ ਏ ਦੇ। ਪੰਜ ਸੌ ਤੇ ਛੇ ਸੌ ਹੁੰਦੇ ਆ ਛਪੰਜਾ ਸੌ, ਬਰਾਬਰ ਹੈ ਸੱਤ ਏ ਦੇ। ਇੱਕ ਏ ਬਰਾਬਰ ਕਿਹਦੇ ਹੋਗਾ? ਛਪੰਜਾ ਸੌ ਬਟੇ ਸੱਤ ਬਰਾਬਰ ਹੈ ਅੱਠ ਸੌ। ਤਾਂ ਤੁਹਾਡਾ ਆਨਸਰ ਹੈ ਅੱਠ ਸੌ। ਅੱਠ ਸੌ ਤੋਂ ਭਾਵ ਆਪਸ਼ਨ ਚੌਥੀ। ਤੁਸੀਂ ਪਹਿਲੇ ਸਵਾਲ ਦਾ ਹੱਲ ਲਿਖ ਦੇਣਾ, ਠੀਕ ਹੈ ਜੀ। ਅੱਗੇ ਪੰਜ ਸੌ ਦੀ ਪਾਵਰ, ਪੰਜ ਦੀ ਪਾਵਰ ਦੋ ਸੌ ਕਹਿੰਦੇ ਕਿਹਦੇ ਬਰਾਬਰ ਹੈ? ਪਾਵਰਾਂ ਇਦਾਂ ਨਹੀਂ ਜੁੜਦੀਆਂ ਹੁੰਦੀਆਂ, ਨਾ ਹੀ ਜੇ ਬੇਸ ਅੱਡ ਹੋਵੇ ਤਾਂ ਵੀ ਨਹੀਂ ਜੁੜਦਾ। ਪਰ ਜੇ ਪੰਜ ਦੀ ਪਾਵਰ ਸੌ ਨੂੰ ਪੰਜ ਦੀ ਪਾਵਰ ਸੌ ਨਾਲ ਗੁਣਾ ਕਰ ਦਈਏ, ਕਿਉਂਕਿ ਦੋਨਾਂ ਦਾ ਬੇਸ ਸੇਮ ਹੈ, ਬੇਸ ਪੰਜ ਹੀ ਹੈ, ਤਾਂ ਪਾਵਰਾਂ ਦਾ ਆਪਸ ਵਿੱਚ ਕੀ ਹੋ ਜਾਂਦਾ? ਜੋੜ ਹੋ ਜਾਂਦਾ। ਸੌ ਤੇ ਸੌ ਕਿੰਨਾ ਬਣ ਜਾਂਦਾ? ਪੰਜ ਦੀ ਪਾਵਰ ਦੋ ਸੌ। ਤੇ ਇਹਦਾ ਆਨਸਰ ਕਿੰਨਾ ਹੋ ਗਿਆ? ਆਪਸ਼ਨ ਤੀਜੀ। ਪੰਜ ਦੀ ਪਾਵਰ ਸੌ ਗੁਣਾ ਪੰਜ ਦੀ ਪਾਵਰ ਸੌ ਬਰਾਬਰ ਹੁੰਦਾ ਪੰਜ ਦੀ ਪਾਵਰ ਦੋ ਸੌ। ਇੱਕ ਸੌ ਇੱਕ ਦੇ ਅਗੇਤਰ, ਅਗੇਤਰ ਮਤਲਬ ਅਗਲੀ ਰਕਮ ਇੱਕ ਸੌ ਦੋ, ਜਿਹਨੂੰ ਅੰਗਰੇਜ਼ੀ 'ਚ ਆਪਾਂ ਬੋਲਦੇ ਸਕਸੈਸਰ। ਇੱਕ ਸੌ ਇੱਕ ਦੇ ਪਿਛੇਤਰ, ਪਿਛੇਤਰ ਮਤਲਬ ਪਿਛਲਾ, ਯਾਨੀ ਕਿ ਸੌ ਦਾ ਗੁਣਨਫਲ ਕੀ ਹੈ? ਅੰਗਰੇਜ਼ੀ ਜਿਹਨੂੰ ਬੋਲਦੇ ਪ੍ਰੀਡੈਸਰ ਗੁਣਾ। ਇੱਕ ਸੌ ਦੋ ਗੁਣਾ ਸੌ ਹੁੰਦਾ ਇੱਕ ਸੌ ਦੋ, ਮਗਰ ਲੱਗ ਗਿਆ ਦੋ ਜ਼ੀਰੋ। ਤਾਂ ਤੁਹਾਡਾ ਆਨਸਰ ਆ ਗਿਆ ਆਪਸ਼ਨ ਪਹਿਲੀ।
ਅਗਲਾ ਸਵਾਲ ਹੈ ਬਹੱਤਰ ਕਰੋੜ ਇੱਕ ਲੱਖ ਪਚਾਸੀ ਹਜ਼ਾਰ ਉਨਾਸੀ। ਮੈਂ ਚਾਰ ਵਾਰੀ ਰੈੱਡ ਲਾਈਨ ਮਾਰੀ ਹੈ। ਬਹੱਤਰ ਕਰੋੜ ਕੋਮਾ ਇੱਕ ਲੱਖ, ਇੱਕ ਲੱਖ ਜ਼ੀਰੋ ਇੱਕ ਲਿਖਣਾ, ਬਸ ਧਿਆਨ ਰੱਖਣਾ, ਪਚਾਸੀ ਹਜ਼ਾਰ ਪਚਾਸੀ ਉਨਾਸੀ, ਜਿਹਨੂੰ ਅੰਗਰੇਜ਼ੀ 'ਚ ਆਪਾਂ ਬੋਲਦੇ ਉਨਾਸੀ। ਉਨਾਸੀ ਨਾ ਸਮਝ ਲੱਗੇ ਤਾਂ ਅੰਗਰੇਜ਼ੀ ਦੇ ਵਿੱਚ ਦੇਖ ਲਿਆ ਕਰੋ, ਉਨਾਸੀ। ਇਹਨੂੰ ਕਿਉਂਕਿ ਤਿੰਨ ਡਿਜਿਟ ਹੁੰਦੇ ਬਾਅਦ ਚੋਂ ਇੰਡੀਅਨ ਨੰਬਰ ਸਿਸਟਮ ਦੇ ਵਿੱਚ, ਤਾਂ ਇਹਨੂੰ ਕੀ ਲਿਖਣਾ? ਜ਼ੀਰੋ ਸੱਤ ਨੌਂ। ਤਾਂ ਰਕਮ ਦੇਖੋ ਕਿੰਨੀ ਹੈ, ਤਾਂ ਰਕਮ ਹੈ ਸੈਕਿੰਡ ਰਕਮ। ਤੇਰਾ ਆਨਸਰ ਆ ਗਿਆ ਆਪਸ਼ਨ ਦੂਜੀ। ਹੁਣ ਅੱਗੇ ਦੇਖੋ ਆਪਣਾ, ਦੋਨਾਂ ਵਿੱਚੋਂ ਕਹਿੰਦੇ ਕਿਹੜਾ ਵੱਡਾ, ਵਿਚ is greater, ਦੋ ਦੀ ਪਾਵਰ ਤਿੰਨ ਕਿ ਤਿੰਨ ਦੀ ਪਾਵਰ ਦੋ। ਕਈ ਬੱਚੇ ਕਹਿੰਦੇ ਸੇਮ ਹੈ, ਦੋ ਤੀਏ ਛੇ, ਤਿੰਨ ਦੂਣੀ ਛੇ। ਐਦਾਂ ਨਹੀਂ ਕਰਨਾ। ਦੋ ਦੀ ਪਾਵਰ ਤਿੰਨ ਦਾ ਮਤਲਬ ਦੋ ਗੁਣਾ ਦੋ ਗੁਣਾ ਦੋ ਤਿੰਨ ਵਾਰੀ, ਦੋ ਦੂਣੀ ਚਾਰ, ਚਾਰ ਦੂਣੀ ਅੱਠ। ਤਿੰਨ ਦੀ ਪਾਵਰ ਦਾ ਦੋ ਦਾ ਮਤਲਬ ਹੁੰਦਾ ਤਿੰਨ ਗੁਣਾ ਤਿੰਨ, ਨੌ। ਹੁਣ ਤੁਹਾਨੂੰ ਮੈਨੂੰ ਲੱਗਦਾ ਮੈਨੂੰ ਦੱਸਣ ਦੀ ਲੋੜ ਨਹੀਂ ਦੋਨਾਂ 'ਚ ਕਿਹੜਾ ਵੱਡਾ ਹੈ। ਨੌ ਵੱਡਾ ਮਤਲਬ ਤਿੰਨ ਦੀ ਦੋ ਕੀ ਹੈ? ਵੱਡਾ। ਤਾਂ ਆਨਸਰ ਲਾ ਦਿਓ ਆਪਸ਼ਨ ਦੂਜੀ, ਤਿੰਨ ਦੀ ਪਾਵਰ ਦੋ। ਅਗਲਾ ਸਵਾਲ ਹੈ ਦਸ ਹਜ਼ਾਰ, ਦਸ ਹਜ਼ਾਰ ਜੋੜ ਦਸ ਸੈਂਕੜੇ, ਦਸ ਹਜ਼ਾਰ। ਦਸ ਸੈਂਕੜੇ ਦਾ ਮਤਲਬ ਹੁੰਦਾ ਇੱਕ ਸੈਂਕੜਾ ਹੁੰਦਾ ਇੱਕ ਨਾਲ ਦੋ ਜ਼ੀਰੋ, ਦਸ ਸੈਂਕੜੇ ਮਤਲਬ ਹੁੰਦਾ ਇੱਕ ਹਜ਼ਾਰ ਪਲੱਸ ਦਸ, ਵਿੱਚ ਕੀ ਜੋੜਨਾ ਹੈ? ਦਸ, ਜ਼ੀਰੋ ਇੱਕ ਜ਼ੀਰੋ ਇੱਕ ਇੱਕ। ਕਿੰਨਾ ਆਨਸਰ ਆ ਗਿਆ? ਆਪਸ਼ਨ ਤੀਜੀ, ਗਿਆਰਾਂ ਜ਼ੀਰੋ ਦਸ। ਅਗਲਾ ਸਵਾਲ ਹੈ, ਕਹਿੰਦੇ ਸਾਰਣੀ ਦੇਖਣੀ ਹੈ, ਇਹਦੇ ਵਿੱਚ ਕੈਨੋਪਸ ਤੇ ਆਰਕਟਰਸ ਦੇ ਵਿਆਸ ਦੇ ਵਿੱਚ ਕਿੰਨਾ ਅੰਤਰ ਹੈ? ਅੰਤਰ ਮਤਲਬ ਡਿਫਰੈਂਸ, ਇਹਦੇ ਰਕਮ ਤੇ ਇਸ ਰਕਮ ਦੇ ਵਿੱਚ, ਦੋਨੇ ਰਕਮਾਂ ਨੂੰ ਲਿਖ ਲਓ। ਦੋ ਪੰਜ ਨੌ ਚਾਰ ਇੱਕ ਨੌ ਜ਼ੀਰੋ ਜ਼ੀਰੋ ਮਾਈਨਸ ਇੱਕ ਨੌ ਅੱਠ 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 ਜ਼ੀਰੋ ਜ਼ੀਰੋ। ਵੱਡੀ ਰਕਮ ਦੇ ਵਿੱਚੋਂ ਛੋਟੀ ਰਕਮ ਘਟਾ ਦੇਣੀ ਹੈ, ਇੱਕ ਨਹੀਂ ਕੱਢਦਾ ਪਿੱਛੋਂ ਹਾਸਲ ਲੈ ਲੈਣਾ। ਗਿਆਰਾਂ ਚੋਂ ਅੱਠ ਕੱਢੇ ਤਿੰਨ, ਉਰੇ ਰਹਿ ਗਏ ਤਿੰਨ, ਤੇਰਾਂ ਚੋਂ ਅੱਠ ਕੱਢੇ ਪੰਜ, ਅੱਠਾਂ ਚੋਂ ਅੱਠ ਕੱਢੇ ਜ਼ੀਰੋ ਤੇ ਇੱਥੇ ਰਹਿ ਗਿਆ ਆਪਣਾ ਛੇ। ਤਾਂ ਕਿੰਨਾ ਆਨਸਰ ਆ ਗਿਆ? ਸੱਠ ਲੱਖ ਤਰਵੰਜਾ ਹਜ਼ਾਰ ਇੱਕ ਸੌ, ਸੱਠ ਲੱਖ ਤਰਵੰਜਾ ਹਜ਼ਾਰ ਇੱਕ ਸੌ, ਯਾਨੀ ਕਿ ਆਪਸ਼ਨ ਸੈਕਿੰਡ। ਤਾਂ ਸੈਕਿੰਡ ਆਪਸ਼ਨ ਦੇ ਉੱਤੇ ਤੁਸੀਂ ਟਿਕ ਲਗਾ ਦੇਣਾ। ਅੰਤਰ ਪੁੱਛਿਆ ਸੀ, ਡਿਫਰੈਂਸ ਅੰਗਰੇਜ਼ੀ 'ਚ।
ਇੱਕ ਮੋਬਾਈਲ ਨੰਬਰ ਵਿੱਚ ਦਸ ਅੰਕ ਹੁੰਦੇ ਨੇ, ਸਾਰਿਆਂ ਨੂੰ ਪਤਾ ਹੈ। ਪਹਿਲੇ ਚਾਰ ਅੰਕ ਨੇ ਨੌਂ ਨੌਂ ਅੱਠ ਸੱਤ, ਫਿਰ ਵਿੱਚੋਂ ਤਿੰਨ ਅੰਕ ਮਿਸ ਨੇ, ਆਖਰੀ ਤਿੰਨ ਅੰਕ ਕਿੰਨੇ ਨੇ? ਤਿੰਨ ਪੰਜ ਪੰਜ। ਕਹਿੰਦੇ ਬਾਕੀ ਦੇ ਅੰਕ ਕੀ ਨੇ? ਵੱਖਰੇ ਨੇ। ਵੱਖਰੇ ਮਤਲਬ ਇਹ ਜਿਹੜੇ ਅੰਕ ਤੁਹਾਨੂੰ ਨਜ਼ਰ ਆ ਰਹੇ ਇਹ ਨਹੀਂ ਹੈਗੇ। ਇਹਨਾਂ ਤੋਂ ਬਿਨਾਂ ਕਿਹੜੇ ਕਿਹੜੇ ਬਚ ਗਏ? ਛੇ ਬਚ ਗਿਆ, ਪੰਜ, ਪੰਜ ਤਾਂ ਆ ਗਿਆ, ਆ ਪਿਆ ਨਾ ਪੰਜ, ਇਹ ਨਹੀਂ ਲਿਖਣਾ। ਚਾਰ, ਤਿੰਨ ਆ ਗਿਆ, ਦੋ, ਇੱਕ, ਜ਼ੀਰੋ। ਪਰ ਇਸ ਹਿਸਾਬ ਨਾਲ ਲਿਖਣਾ ਕਿ ਜਿਹੜੇ ਅੰਕ ਨੇ ਉਹ ਵੱਡੀ ਸੰਖਿਆ ਬਣ ਜੇ। ਆਪਾਂ ਨੂੰ ਪਤਾ ਹੈ ਜਿਹੜੀ ਪਹਿਲਾਂ ਸੰਖਿਆ ਲਿਖਿਆ, ਨਾ ਮੈਂ ਇਹਨੂੰ ਛੇੜ ਸਕਦਾ ਨਾ ਮੈਂ ਇਹਨੂੰ ਛੇੜ ਸਕਦਾ। ਮੇਰੇ ਕੋਲ ਤਾਂ ਵਿਚਕਾਰਲੇ ਤਿੰਨ ਅੰਕ ਨੇ, ਲੈਣੇ ਕੀ ਨੇ? ਵੱਖਰੇ ਵੱਖਰੇ ਲਿਖਿਆ ਨਾ, ਡਿਫਰੈਂਟ ਲੈਣੇ ਨੇ। The remaining digit are distinct, ਵੱਖੋ ਵੱਖ ਨੇ, ਤੇ ਲੈਣੇ ਆਪਾਂ ਵੱਡੇ ਨੇ, ਤਾਂ ਸਭ ਤੋਂ ਵੱਡੇ ਕਿਹੜੇ ਲਵਾਂਗੇ? ਛੇ ਚਾਰ ਦੋ, ਕਿਉਂਕਿ ਇੱਕ ਤੇ ਜ਼ੀਰੋ ਕੀ ਨੇ? ਛੋਟੇ ਨੇ। ਤੇ ਛੇ ਚਾਰ ਦੋ ਵੱਡੀ ਗੱਲ ਇਹ ਹੈ ਵੀ ਆਪਣੀ ਆਪਸ਼ਨ ਦੇ ਵਿੱਚ ਵੀ ਹੈਗਾ ਗਾ। ਤੋ ਕੀ ਬਣ ਗਿਆ ਆਪਣਾ ਆਨਸਰ? ਅਗਲਾ ਸਵਾਲ ਬੜਾ ਸਿੰਪਲ ਹੈ, ਥੋੜਾ ਜਿਹਾ ਖੋਲ ਕੇ ਲਿਖਣਾ ਹੈ। ਛੇ ਦੀ ਪਾਵਰ ਤਿੰਨ ਗੁਣਾ ਆਪਾਂ ਚਾਰ ਦੀ ਪਾਵਰ ਚਾਰ, ਪੰਜ ਦੀ ਪਾਵਰ ਦੋ, ਨੀਚੇ ਕਿੰਨਾ? ਪੰਜ ਗੁਣਾ ਬਾਰਾਂ ਦੀ ਪਾਵਰ ਦੋ। ਬਸ ਇੰਨਾ ਕੁ ਧਿਆਨ ਰੱਖਿਓ, ਨਹੀਂ ਇਸ ਹਿਸਾਬ ਨਾਲ ਖੋਲ ਲਿਓ ਵੀ ਤੁਹਾਡੇ ਕੋਲੇ ਛੇਤੀ ਨਾਲ ਇਹਦਾ ਹੱਲ ਹੋ ਜੇ। ਤਾਂ ਦੇਖੋ ਛੇ ਕੀ ਹੁੰਦਾ? ਦੋ ਦੀ ਪਾਵਰ ਤਿੰਨ ਗੁਣਾ ਤਿੰਨ ਦੀ ਪਾਵਰ ਤਿੰਨ, ਕਿਉਂਕਿ ਦੋ ਤੀਏ ਛੇ, ਠੀਕ ਹੈ, ਮੈਂ ਦੋ ਵਾਰੀ ਲਿਖ ਲਿਆ। ਚਾਰ ਦੀ ਪਾਵਰ ਚਾਰ ਗੁਣਾ, ਸੋਹਣਾ ਜਿਹਾ ਲਿਖਦੇ, ਚਾਰ ਗੁਣਾ ਪੰਜ ਦੀ ਪਾਵਰ ਦੋ ਬਟੇ ਪੰਜ ਸੀਗੇ ਹੀ ਪਹਿਲਾਂ ਮੇਰੇ ਕੋਲੇ ਬਾਰਾਂ, ਬਾਰਾਂ ਨੂੰ ਮੈਂ ਲਿਖਦਾ ਚਾਰ ਗੁਣਾ ਤਿੰਨ, ਤਾਂ ਚਾਰ ਦੀ ਪਾਵਰ ਦੋ, ਤਿੰਨ ਦੀ ਪਾਵਰ ਵੀ ਦੋ। ਚਾਰ ਤੀਏ ਬਾਰਾਂ ਸੀ, ਬਾਰਾਂ ਨੂੰ ਮੈਨੇ ਦੋ ਹਿੱਸਿਆਂ 'ਚ ਲਿਖਤਾ ਚਾਰ ਗੁਣਾ ਤਿੰਨ, ਪਾਵਰ ਉਨੀ ਹੀ ਰਹਿਣੀ ਜਿੰਨੀ ਪਹਿਲਾਂ ਸੀਗੀ। ਹੁਣ ਦੇਖੋ ਚੌਕੇ ਦੋ ਨੇ, ਚੌਕੇ ਉੱਪਰ ਚਾਰ ਨੇ, ਤਾਂ ਚੌਕੇ ਕਿੰਨੇ ਬਚ ਗਏ? ਦੋ ਬਚ ਗਏ। ਪੰਜ ਹੈ, ਇੱਕ ਹੈ ਉੱਪਰ, ਪੰਜ ਇੱਕ ਨੇ, ਦੋ ਨੇ, ਕੀ ਬਚ ਗਿਆ? ਇੱਕ ਪੰਜ ਆ ਬਚ ਗਿਆ। ਤੀਏ ਨੀਚੇ ਦੋ ਨੇ, ਉੱਪਰ ਤੀਏ ਤਿੰਨ ਨੇ, ਕਿੰਨੇ ਬਚ ਗਏ? ਇੱਕ ਤੀਆ। ਤਾਂ ਮੇਰੇ ਕੋਲ ਜੋ ਰਕਮ ਬਚ ਗਈ ਕਿੰਨੀ ਬਚ ਗਈ? ਦੋ ਦੀ ਪਾਵਰ ਤਿੰਨ, ਮਤਲਬ ਅੱਠ। ਇੱਥੋਂ ਕੀ ਬਚਿਆ ਮੇਰੇ ਕੋਲੇ? ਇੱਕ ਤੀਆ। ਇੱਥੋਂ ਕੀ ਬਚਿਆ ਮੇਰੇ ਕੋਲ? ਦੋ ਚੌਕੇ, ਦੋ ਚੌਕੇ ਮਤਲਬ ਚੌਕਮ ਚੌਕੀ ਸੋਲਾਂ ਗੁਣਾ ਪੰਜ। ਹੁਣ ਅੱਠ ਤੀਆ ਚੌਵੀ, ਸੋਲਾਂ ਪੰਜ ਅੱਸੀ। ਜਦੋਂ ਦੋਨਾਂ ਦੀ ਗੁਣਾ ਕਰਦੇ ਤਾਂ ਸਾਰੇ ਗੁਣਾ ਕਰਾਂਗੇ ਨਾ, ਰਕਮ ਆ ਜਾਊ ਆਪਣੇ ਕੋਲੇ ਉੱਨੀ ਸੌ ਵੀਹ। ਕਿੰਨਾ ਆ ਗਿਆ? ਉੱਨੀ ਸੌ ਵੀਹ। ਤੁਹਾਨੂੰ ਆਪਸ਼ਨਾਂ ਦੇ ਵਿੱਚ ਇਹ ਆਪਸ਼ਨ ਲੱਭ ਜਾਣੀ ਹੈ, ਜਿੱਥੇ ਲੱਭ ਗਈ ਬਸ ਉਹੀ ਤੁਹਾਡਾ ਕੀ ਹੈ? ਆਨਸਰ ਹੈ। ਠੀਕ ਹੈ, ਦੇਖੋ ਕਿੱਥੇ ਆਪਸ਼ਨ ਨੰਬਰ ਚਾਰ। ਕਲੀਅਰ ਹੋ ਗਿਆ ਬੇਟਾ?
ਕਈ ਬੱਚੇ ਕਹਿੰਦੇ ਇਹਨੂੰ ਜਿਵੇਂ ਮਰਜ਼ੀ ਅਸੀਂ ਦੂਜੂ ਵੀ ਕਰ ਸਕਦੇ, ਜਿਵੇਂ ਤੁਹਾਨੂੰ ਠੀਕ ਲੱਗਾ ਕਰ ਸਕਦੇ ਹੋ। ਮੈਂ ਤੁਹਾਨੂੰ ਈਜੀ ਮੈਥਡ ਦੱਸਦਾ। ਹੇਠ ਲਿਖਿਆਂ ਵਿੱਚੋਂ ਕਿਹੜਾ ਗਲਤ ਹੈ? ਫਾਲਸ। ਇਹ ਜ਼ਰੂਰ ਚੈੱਕ ਕਰ ਲਿਆ ਕਰੋ, ਕਈ ਵਾਰੀ ਸਹੀ ਪੁੱਛ ਲੈਂਦੇ, ਕਈ ਵਾਰੀ ਗਲਤ ਪੁੱਛ ਲੈਂਦੇ। ਅਭਾਜ ਸੰਖਿਆਵਾਂ ਦੀ ਗਿਣਤੀ ਅਨੰਤ ਹੈ, ਬਿਲਕੁਲ ਠੀਕ ਹੈ। ਮਤਲਬ ਇਹ ਆਪਣਾ ਆਨਸਰ ਨਹੀਂ ਹੈ, ਮੈਂ ਤੁਹਾਨੂੰ ਦੱਸ ਰਿਹਾ। ਸਾਰੀਆਂ ਅਭਾਜ ਸੰਖਿਆਵਾਂ ਟਾਂਕ ਹੁੰਦੀਆਂ ਹਨ। ਅਭਾਜ ਸੰਖਿਆਵਾਂ ਹੁੰਦੀਆਂ ਬੇਟਾ ਪ੍ਰਾਈਮ ਨੰਬਰ ਦੋ, ਤਿੰਨ, ਪੰਜ, ਸੱਤ, ਗਿਆਰਾਂ, ਤੇਰਾਂ ਇੱਦਾਂ। ਤਾਂ ਇਹਨਾਂ ਚੋਂ ਸਾਰੀਆਂ ਟਾਂਕ ਨੇ ਜਿਨ੍ਹਾਂ ਤੇ ਮੈਂ ਸਰਕਲ ਕਰ ਰਿਹਾ, ਪਰ ਜਿਹਦੇ ਮੈਂ ਬਾਕਸ ਮਾਰਿਆ ਕੀ ਹੈ? ਟਾਂਕ ਨਹੀਂ ਹੈਗੀ, ਇਹ ਜਿਸਤ ਹੈ, ਈਵਨ ਹੈ। ਤੇ ਇਹ ਕਹਿੰਦੇ ਔਡ ਹੈ, ਤੇ ਇਹਦਾ ਮਤਲਬ ਆਪਣਾ ਇਹ ਕੀ ਹੋ ਗਿਆ? ਆਨਸਰ ਹੋ ਗਿਆ। ਉਹਨਾਂ ਨੇ ਵਿੱਚ ਕਿਹੜਾ ਗਲਤ ਹੈ, ਤਾਂ ਇਹ ਕਥਨ ਕੀ ਹੈ? ਗਲਤ ਹੈ। ਇਸ ਤੋਂ ਬਿਨਾਂ ਬਾਕੀ ਵੀ ਚੈੱਕ ਕਰ ਸਕਦੇ ਹੋ। ਇੱਕ ਅਭਾਜ ਸੰਖਿਆ ਦੇ ਦੋ ਹੀ ਗੁਣਨਖੰਡ ਹੁੰਦੇ, ਬਿਲਕੁਲ ਠੀਕ ਹੈ ਇਹਨਾਂ ਨੇ। ਸੱਤ ਹੈ, ਸੱਤ ਦੇ ਦੋ ਹੀ ਗੁਣਨਖੰਡ ਹੈ, ਇੱਕ ਤੇ ਸੱਤ। ਨੱਬੇ ਅਤੇ ਸੌ ਦੇ ਵਿਚਕਾਰ ਇੱਕ ਹੀ ਅਭਾਜ ਸੰਖਿਆ ਹੈ। ਤਾਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਈਏ, ਨੱਬੇ ਤੇ ਸੌ ਦੇ ਵਿਚਕਾਰ ਇੱਕੋ ਹੀ ਸੰਖਿਆ ਹੈ। ਪ੍ਰਾਈਮ ਨੰਬਰ ਕਿਹੜਾ ਗਾ? ਸਤਾਨਵੇਂ। ਸੋ ਦੂਜਾ ਤੁਹਾਡਾ ਸੋਲੂਸ਼ਨ ਸੀ। ਦੋ ਪ੍ਰਾਕਿਰਤਿਕ ਸੰਖਿਆਵਾਂ ਨੇ, ਨੈਚੁਰਲ ਨੰਬਰ ਨੇ, P ਤੇ Q, ਇਦਾਂ ਦੀਆਂ ਨੇ ਕਿ P ਇੱਕ ਅਭਾਜ ਸੰਖਿਆ, ਅਭਾਜ ਸੰਖਿਆ ਮਤਲਬ ਦੋ, ਤਿੰਨ, ਪੰਜ, ਸੱਤ ਇਦਾਂ ਦੀ, ਤੇ Q ਕੀ ਹੈ? ਇੱਕ ਭਾਜ ਸੰਖਿਆ ਚਾਰ, ਛੇ, ਅੱਠ, ਨੌ ਇਦਾਂ ਦੀ ਸੰਖਿਆ। ਤਾਂ ਇਹਨਾਂ ਨੇ ਪੁੱਛਿਆ P ਗੁਣਾ Q ਇੱਕ ਟਾਂਕ ਹੋ ਸਕਦੀ ਹੈ, ਹੋ ਸਕਦੀ ਹੈ। ਲਓ ਜੀ, ਇਹ ਚੋਂ ਤਿੰਨ ਲੈ ਲਓ, ਇਹ ਚੋਂ ਨੌ ਲੈ ਲਓ, ਦੋਨਾਂ ਦੀ ਕਰੋ ਗੁਣਾ, ਤਾਂ ਕੀ ਆਊਗਾ? ਟਾਂਕ। ਤਾਂ ਹੋ ਸਕਦੀ ਹੈ। ਤਾਂ ਇਹ ਕਥਨ ਕੀ ਹੋ ਗਿਆ? ਬਿਲਕੁਲ ਸਹੀ। Q ਬਟੇ P ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਲਓ ਜੀ, ਆਹ Q ਹੋ ਗਿਆ ਨੌ, ਤਿੰਨ ਕੀ ਹੋ ਗਿਆ ਮੇਰਾ? P। ਵੰਡ ਦੋ, ਨੌ ਵੰਡੇ ਤਿੰਨ ਕਿੰਨਾ ਆ ਗਿਆ? ਤਿੰਨ। ਤਿੰਨ ਕੀ ਹੈ? ਅਭਾਜ ਸੰਖਿਆ। ਤਾਂ ਇਹਦਾ ਮਤਲਬ P ਬਟੇ Q ਵੀ ਅਭਾਜ ਸੰਖਿਆ ਹੋ ਸਕਦੀ ਹੈ। ਤਾਂ ਇਹ ਵੀ ਕਥਨ ਕੀ ਹੋ ਗਿਆ? ਬਿਲਕੁਲ ਸਹੀ ਹੋ ਗਿਆ। P Q ਇੱਕ ਅਭਾਜ ਸੰਖਿਆ ਹੋ ਸਕਦੀ ਹੈ। ਲਓ ਜੀ, ਇਹ ਚੋਂ P ਲੈ ਲਓ ਦੋ, Q ਲੈ ਲਓ ਨੌ, ਦੋ ਤੇ ਨੌ ਹੁੰਦੇ ਨੇ ਗਿਆਰਾਂ। ਤਾਂ P Q can be a prime number. ਲਓ ਜੀ, ਗਿਆਰਾਂ ਪ੍ਰਾਈਮ ਨੰਬਰ ਹੁੰਦਾ। ਤਾਂ ਤਿੰਨੋਂ ਕਥਨ ਕੀ ਹੋ ਗਏ? ਸਹੀ। ਤਾਂ ਇਹਦਾ ਮਤਲਬ ਚੌਥਾ ਤੁਹਾਡਾ ਬਣ ਗਿਆ ਆਨਸਰ, ਉਪਰੋਕਤ ਸਾਰੇ। ਤਾਂ ਸਾਰੇ ਹੀ ਤੁਹਾਡੇ ਆਨਸਰ ਨੇ। ਇਹ ਸਵਾਲ ਬੜਾ ਵਧੀਆ ਮੈਂ ਐਕਸਪਲੇਨ ਕੀਤਾ ਵਾ ਆਪਦੀ ਸੱਤਵੀਂ ਅੱਠਵੀਂ ਜਮਾਤ ਦੀ ਵੀਡੀਓ ਦੇ ਵਿੱਚ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ, ਇੱਥੇ ਵੀ ਤੁਹਾਨੂੰ ਸਮਝਾ ਦਿੰਦਾ। ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਕਿੰਨੀਆਂ ਸੰਖਿਆਵਾਂ ਪੰਜ ਨਾਲ ਵੰਡੀਆਂ ਜਾਣਗੀਆਂ? ਤਾਂ ਜੇ ਨੰਬਰ ਲਿਖਣ ਲੱਗੇ, ਪਹਿਲਾ ਨੰਬਰ ਹੋਊਗਾ ਦੋ ਸੌ, ਫਿਰ ਦੋ ਸੌ ਪੰਜ, ਫਿਰ ਦੋ ਸੌ ਦਸ, ਫਿਰ ਦੋ ਸੌ ਪੰਦਰਾਂ, ਚੱਲੀ ਜਾਊ ਚੱਲੀ ਜਾਊ, ਲਾਸਟ ਵਾਲਾ ਨੰਬਰ ਕਿੰਨਾ ਆਊਗਾ? ਤਿੰਨ ਸੌ। ਜਾਂ ਤਾਂ ਤੁਸੀਂ ਗਿਣ ਸਕਦੇ ਇਹਨਾਂ ਨੂੰ ਵੀ ਕਿੰਨੀਆਂ ਰਕਮਾਂ ਨੇ। ਜ਼ਿਆਦਾ ਰਕਮਾਂ ਹੋ ਜਾਣੇ ਤਾਂ ਗਿਣਨੀਆਂ ਔਖੀਆਂ ਨੇ, ਤਾਂ ਵੱਡੀ ਰਕਮ ਦੇ ਵਿੱਚੋਂ ਛੋਟੀ ਰਕਮ ਨੂੰ ਘਟਾ ਦਿਓ ਜਿਹੜੀ ਵੰਡੀ ਜਾਂਦੀ ਹੈ। ਪਹਿਲਾਂ ਤਿੰਨ ਸੌ ਵੰਡੀ ਜਾਂਦੀ ਹੈ, ਫਿਰ ਦੋ ਸੌ ਵੰਡੀ। ਤਿੰਨ ਸੌ ਚੋਂ ਦੋ ਸੌ ਘਟਾ ਦਿਓ ਤੇ ਉਹਨੂੰ ਕੈ ਤੇ ਵੰਡ ਦਿਓ? ਪੰਜ ਤੇ। ਤਿੰਨ ਸੌ ਚੋਂ ਦੋ ਸੌ ਕੱਢੇ, ਸੌ ਬਟੇ ਪੰਜ, ਤਾਂ ਤੁਹਾਡਾ ਉੱਤਰ ਆ ਗਿਆ ਵੀਹ। ਤਾਂ ਵੀਹ ਪਰ ਆਨਸਰ ਨਹੀਂ ਹੈ, ਯਾਦ ਰੱਖਣਾ, ਜਦੋਂ ਦੋਨੋਂ ਰਕਮਾਂ ਵਿੱਚ ਲੈਣੀਆਂ, ਦੋ ਸੌ ਵੀ ਤਿੰਨ ਸੌ ਵੀ, ਤਾਂ ਇਹਦੇ ਵਿੱਚ ਇੱਕ ਜ਼ਰੂਰ ਜੋੜਨਾ ਹੈ। ਐਕਸਪਲੇਨ ਮੈਂਨੇ ਕੀਤਾ ਉਸ ਵੀਡੀਓ ਦੇ ਵਿੱਚ, ਤੁਸੀਂ ਉੱਥੋਂ ਜ਼ਰੂਰ ਦੇਖ ਸਕਦੇ ਹੋ। ਤਾਂ ਆਨਸਰ ਤੁਹਾਡਾ ਆ ਜਾਣਾ ਇੱਕੀ, ਪਹਿਲੀ ਆਪਸ਼ਨ। ਮਾੜਾ ਤੁਹਾਨੂੰ ਇੱਥੇ ਵੀ ਦੱਸ ਦੇਣਾ, ਮੰਨ ਲਓ ਦੋ ਸੌ ਤੋਂ ਲੈ ਕੇ ਦੋ ਸੌ ਦਸ ਤੱਕ ਪੁੱਛ ਲੈਂਦੇ, ਤਾਂ ਜ਼ਬਾਨੀ ਕਰੀਏ ਦੋ ਸੌ, ਦੋ ਸੌ ਪੰਜ, ਦੋ ਸੌ ਦਸ। ਜੇ ਫਾਰਮੂਲੇ ਨਾਲ ਜਿਵੇਂ ਮੈਂ ਕਰਾਇਆ ਸੀ, ਦੋ ਸੌ ਦਸ ਚੋਂ ਦੋ ਸੌ ਕੱਢੇ, ਬਟੇ ਲਾਇਆ ਪੰਜ, ਕਿੰਨਾ ਆ ਗਿਆ? ਦਸ ਬਟੇ ਪੰਜ ਬਰਾਬਰ ਹੈ ਦੋ। ਦੇਖੋ ਉਰੇ ਦੋ ਆਇਆ, ਪਰ ਆਪਣਾ ਆਨਸਰ ਕਿੰਨਾ ਆ ਰਿਹਾ? ਇੱਕ, ਦੋ, ਤਿੰਨ। ਉਹੀ ਦੋ ਦੇ ਵਿੱਚ ਇੱਕ ਜੋੜ ਦੋ, ਕਿੰਨਾ ਬਣ ਜੂ? ਤਿੰਨ। ਸਮਝ ਲੱਗ ਗਿਆ ਵੀ ਇੱਕ ਕਿਉਂ ਜੋੜਦੇ ਆ? ਇਹੀ ਰੀਜਨ ਹੈ। ਪੈਟਰਨ ਦੇਖਣਾ ਤੇ ਆਨਸਰ ਦੱਸਣਾ। ਕਿੰਨੀਆਂ ਸੰਖਿਆਵਾਂ ਨੇ? ਦੋ, ਇੱਕ ਤੇ ਤਿੰਨ, ਕਿੰਨਾ ਬਣ ਗਿਆ? ਚਾਰ। ਜਿਹਨੂੰ ਦੋ ਦੂਣੀ ਚਾਰ ਕਹਿ ਦਈਏ, ਫਿਰ ਵੀ ਤਾਂ ਬਣ ਜੂ। ਹੁਣ ਸੰਖਿਆਵਾਂ ਕਿੰਨੀਆਂ ਨੇ? ਇੱਕ, ਦੋ, ਤਿੰਨ, ਤੇ ਮੇਰੇ ਕੋਲ ਕੀ ਬਣ ਗਿਆ? ਤੀਓ ਤੀਓ ਨੌ। ਅੱਗੇ ਸੰਖਿਆਵਾਂ ਕਿੰਨੀਆਂ ਨੇ? ਚਾਰ, ਚੌਕਮ ਚੌਕੀ ਸੋਲਾਂ। ਅੱਗੇ ਸੰਖਿਆਵਾਂ ਕਿੰਨੀਆਂ? ਪੰਜ, ਪੰਜ ਪੰਜ ਪੱਚੀ। ਮਤਲਬ ਜਿੰਨੀਆਂ ਸੰਖਿਆਵਾਂ ਨੇ ਉਹਨੂੰ ਓਨੇ ਨਾਲ ਹੀ ਗੁਣਾ ਕੀਤਾ ਹੋਇਆ। ਤਾਂ ਜਿਹੜਾ ਆਪਣਾ ਆਨਸਰ ਪੁੱਛਿਆ ਉਹਨੂੰ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਸੰਖਿਆਵਾਂ ਕਿੰਨੀਆਂ ਨੇ? ਨੌ। ਤਾਂ ਨੌ ਗੁਣਾ ਨੌ ਤੁਹਾਡਾ ਬਣ ਗਿਆ ਆਨਸਰ, ਆਪਸ਼ਨ ਨੰਬਰ ਚਾਰ। ਇਕਿਆਸੀ, ਇਕਾਸੀ। ਮੈਂ ਪੰਜ ਅੰਕਾਂ ਦੀ ਸੰਖਿਆ ਹਾਂ, ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਨਾਲ ਵੰਡੀ ਜਾ ਸਕਦੀ ਹਾਂ ਪਰ ਦਸ ਨਾਲ ਨਹੀਂ। ਮੈਂ ਪੰਜ ਤੇ ਵੰਡੀ ਜਾਂਦੀ ਹਾਂ, ਤਾਂ ਬੇਟਾ ਜਿਹੜੀ ਸੰਖਿਆ ਪੰਜ ਤੇ ਵੰਡੀ ਜਾਂਦੀ ਹੈ ਉਹਦੇ ਲਾਸਟ ਦੇ ਵਿੱਚ ਜਾਂ ਜ਼ੀਰੋ ਹੁੰਦਾ ਜਾਂ ਪੰਜ ਹੁੰਦਾ, ਪਰ ਜ਼ੀਰੋ ਹੋ ਨਹੀਂ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਦਸ ਤੇ ਨਹੀਂ ਵੰਡੀ ਜਾਂਦੀ। ਤਾਂ ਲਾਸਟ ਵਾਲਾ ਨੰਬਰ ਕਿੰਨਾ ਬਣ ਗਿਆ? ਪੰਜ। ਮੇਰੇ ਦਸਵੇਂ ਅਤੇ ਹਜ਼ਾਰਵੇਂ ਸਥਾਨ ਤੇ ਅੰਕ ਨੇ ਕਿਹੜੇ ਕਿਹੜੇ? ਦੂਜੀ ਤੇ ਤੀਜੀ ਪ੍ਰਾਈਮ ਸੰਖਿਆ, ਅਭਾਜ ਸੰਖਿਆ।
ਤਾਂ ਪ੍ਰਾਈਮ ਸੰਖਿਆ ਬੇਟਾ ਦੋ, ਤਿੰਨ, ਪੰਜ, ਸੱਤ ਇਦਾਂ ਹੁੰਦੀਆਂ ਨੇ। ਤਾਂ ਆ ਤਾਂ ਪਹਿਲੀ ਹੋ ਗਈ, ਪਹਿਲੀ ਤਾਂ ਉਹਨਾਂ ਨੇ ਕਿਹਾ ਨਹੀਂ, ਉਹਨਾਂ ਕਿਹੜੀ ਕਿ ਦੂਜੀ ਤੇ ਤੀਜੀ। ਤਾਂ ਦੂਜੀ ਤੇ ਤੀਜੀ ਕਿੰਨੀ ਹੈ? ਤਿੰਨ ਤੇ ਪੰਜ। ਤਿੰਨ ਆ ਗਿਆ ਔਰ ਕਿੰਨਾ ਆ ਗਿਆ? ਪੰਜ। ਤਿੰਨ ਤੇ ਪੰਜ। ਅੱਗੇ ਪੜੋ ਰਕਮ ਨੂੰ। ਸੈਂਕੜੇ ਸਥਾਨ ਤੇ ਜਿਹੜਾ ਅੰਕ ਹੈ ਉਹ ਕੀ ਹੈ? ਇੱਕ ਜਿਸਤ ਅਭਾਜ ਸੰਖਿਆ। ਤਾਂ ਇੱਕੋ ਇੱਕ ਜਿਸਤ ਅਭਾਜ ਸੰਖਿਆ ਦੁਨੀਆ ਦੇ ਵਿੱਚੋਂ ਕਿਹੜੀ ਹੈ? ਦੋ। ਸੈਂਕੜੇ ਸਥਾਨ, ਸੈਂਕੜੇ ਮਤਲਬ ਇਕਾਈ, ਦਹਾਈ, ਸੈਂਕੜਾ, ਜਿੱਥੇ ਤੀਰ ਹੀ ਲੱਗਿਆ ਹੋਇਆ ਮੇਰਾ, ਠੀਕ ਹੈ ਜੀ। ਉਸ ਤੋਂ ਬਾਅਦ ਹੈ ਜਿਹੜਾ ਦਸ ਹਜ਼ਾਰਵਾਂ ਸਥਾਨ ਹੈ ਜਿਹੜਾ ਬਚ ਗਿਆ, ਉਹ ਕੀ ਹੈ? ਇਹਦਾ ਅੱਧਾ। ਕਿਹਦਾ ਅੱਧਾ? ਸੈਂਕੜੇ ਸਥਾਨ ਦਾ। ਸੈਂਕੜੇ ਸਥਾਨ ਭਾਵ ਦੋ ਦਾ ਅੱਧਾ ਕਿੰਨਾ ਬਚ ਗਿਆ? ਇੱਕ। ਤਾਂ ਆਨਸਰ ਕਿੰਨਾ ਆ ਗਿਆ? ਪੰਦਰਾਂ ਹਜ਼ਾਰ ਦੋ ਸੌ ਪੈਂਤੀ, ਆਪਸ਼ਨ ਨੰਬਰ ਤੀਜੀ। ਹੇਠ ਲਿਖੇ ਕਥਨਾਂ ਵਿੱਚੋਂ ਕਿਹੜਾ ਸਹੀ ਹੈ? ਤਿੰਨ ਦੀ ਘਾਤ ਦਸ ਗੁਣਾ ਤਿੰਨ ਦੀ ਘਾਤ ਬਾਰਾਂ। ਹੁਣ ਤੁਹਾਨੂੰ ਕਰਾ ਕੇ ਕਿੰਨਾ ਆਉਣਾ ਚਾਹੀਦਾ? ਤਿੰਨ ਦੀ ਘਾਤ ਬਾਈ, ਕਿਉਂਕਿ ਜੇ ਬੇਸ ਸੇਮ ਹੋਵੇ ਤਾਂ ਘਾਤਾਂ ਦਾ ਕੀ ਹੋ ਜਾਂਦਾ? ਜੋੜ ਹੋ ਜਾਂਦਾ। ਤਾਂ ਦਸ ਤੇ ਬਾਰਾਂ ਕਿੰਨੇ ਦਾ? ਬਾਈ। ਤਾਂ ਕਥਨ ਇਹ ਗਲਤ ਹੋ ਗਿਆ, ਪਹਿਲਾ ਕਥਨ ਗਲਤ। ਦੂਜਾ ਦੇਖੋ, ਇਹ ਵੀ ਫੇਰ ਗਲਤ ਆ, ਬਾਈ ਆਉਣਾ ਸੀ, ਇਹ ਵੀ ਗਲਤ, ਇਹ ਵੀ ਗਲਤ। ਲਓ ਜੀ, ਤੀਜਾ ਕਥਨ ਕੀ ਹੋ ਗਿਆ? ਬਿਲਕੁਲ ਸਹੀ ਹੋ ਗਿਆ, ਕਿਉਂ ਤਿੰਨ ਦੀ ਘਾਤ ਦਸ ਗੁਣਾ ਤਿੰਨ ਦੀ ਘਾਤ ਬਾਰਾਂ ਬਰਾਬਰ ਹੁੰਦਾ ਤਿੰਨ ਦੀ ਘਾਤ ਬਾਈ। ਬੇਟਾ ਜੀ, ਵਧੀਆ ਲੱਗ ਰਿਹਾ, ਸਮਝ ਲੱਗ ਰਿਹਾ ਸਾਰਾ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਤਾਂ ਤੁਹਾਡੇ ਲਈ ਵੀਡੀਓ ਪਾਉਂਦੇ ਹੀ ਰਹਾਂਗੇ, ਤੁਹਾਡਾ ਹੀ ਫਾਇਦਾ। ਠੀਕ ਹੈ, ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦਿਖਾਓ। Thank you.